ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਹਾਂ ਜੀ। ਸੋ ਆਪਣਾ ਸੰਧਾਰਾ ਵੀ ਆ ਗਿਆ ਸੀਗਾ। ਥੋੜ੍ਹੀ ਜਿਹੀ ਵੀਡੀਓ ਮੇਰੀ ਲੇਟ ਹੋ ਜਾਂਦੀ ਹੈ, ਵੈਸੇ ਵੀ ਮੈਨੂੰ ਲੇਟ ਹੀ ਆਇਆ ਸੀ ਇਸ ਵਾਰ, ਕਿਉਂਕਿ ਸਾਡੇ ਨਾਲ ਥੋੜ੍ਹੀ ਪ੍ਰੋਬਲਮ ਚੱਲ ਰਹੀ ਸੀ। ਮੇਰੇ ਤਾਈ ਜੀ ਬਿਮਾਰ ਸੀਗੇ, ਮੇਰੇ ਭੂਆ ਜੀ, ਇਸ ਕਰਕੇ ਮੰਮੀ ਉਹਨਾਂ ਨੂੰ ਉੱਧਰ ਜਾਣਾ ਪੈ ਗਿਆ। ਇਸ ਕਰਕੇ ਫਿਰ ਮੇਰਾ ਸੰਧਾਰਾ ਲੇਟ ਹੋ ਗਿਆ ਸੀਗਾ। ਤੇ ਇਹ ਪਹਿਲੀ ਵਾਰੀ ਆ ਵੀ ਮੇਰੇ ਘਰਦਿਆਂ ਨੇ ਮੈਨੂੰ ਕਢਵਾ ਕੇ ਨਹੀਂ ਦਿੱਤੇ, ਜਿਹੜੇ ਮਤਲਬ ਮੁੱਲ ਮਿਲਦੇ ਹੁੰਦੇ ਨਾ ਬਿਸਕੁਟ, ਉਹੀ ਦਿੱਤੇ ਸੀਗੇ। ਤੇ ਨਹੀਂ ਤਾਂ ਸਾਡੇ ਆਟਾ ਵਗੈਰਾ, ਘਿਓ ਵਗੈਰਾ, ਦੁੱਧ ਦੇ ਕੇ ਸਮਾਨ ਫੇਰ ਬਣਵਾਉਂਦੇ ਨੇਗੇ। ਤੇ ਨਾਲ ਫਰੂਟ ਵਗੈਰਾ ਲਿਆਏ ਸੀਗੇ ਤੇ ਫਿਰ ਮੈਂ ਨਮਕੀਨ ਤੇ ਥੋੜ੍ਹੇ ਜਿਹੇ ਮਿੱਠੇ ਬਿਸਕਿਟ ਮੰਗਵਾ ਲਏ ਸੀਗੇ। ਤੇ ਨਹੀਂ ਤਾਂ ਮੇਰੇ ਘਰ ਦੇ ਹਮੇਸ਼ਾ ਮੈਨੂੰ ਉਹੀ ਦਿੰਦੇ ਨੇਗੇ, ਕਢਵਾ ਕੇ ਹੀ ਦਿੰਦੇ ਨੇਗੇ ਬਿਸਕਿਟ, ਤੇ ਮਤਲਬ ਉੱਦਾਂ ਨਹੀਂ, ਮੁੱਲ ਨਹੀਂ ਲਿਆ ਕੇ ਦਿੰਦੇ। ਫਿਰ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਸਾਡੇ ਨਾਨਕੇ ਮਾਮਾ ਜੀ ਲਿਆਏ ਸੀ ਸੰਧਾਰਾ ਨਾ, ਉਹ ਥੋੜ੍ਹੇ ਜਿਹੇ ਬਿਸਕੁਟ ਪਏ ਸੀਗੇ। ਫਿਰ ਉਹ ਅਸੀਂ ਕੱਢ ਕੱਢ ਕੇ ਮੈਂ ਥੋੜ੍ਹੇ ਜਿਹੇ ਕੌਲੇ 'ਚ ਰੱਖਤੇ ਸੀਗੇ। ਫਿਰ ਮੈਂ ਇਹ ਜਿਹੜੇ ਮੰਮੀ ਹੁਣੀ ਸੰਧਾਰਾ ਲੈ ਕੇ ਆਏ ਸੀ, ਉਹ ਇਹਦੇ ਵਿੱਚ ਪਾ ਤੇ ਸੀਗੇ, ਜਿਹੜੇ ਆਪਣੇ ਬਿਸਕਿਟ ਸੀਗੇ। ਵੈਸੇ ਵੀ ਸਾਡੇ ਜਿਹੜੇ ਮੰਮੀ ਹੁਣੀ ਨੇਗੇ, ਮੰਮੀ ਦਾ ਸੰਧਾਰਾ ਮੇਰੀ ਦਾ ਆਇਆ ਹੋਇਆ ਸੀਗਾ, ਮਤਲਬ ਮੇਰੀ ਸੱਸ ਮਾਂ ਦਾ ਸੰਧਾਰਾ ਆਇਆ ਹੋਇਆ ਸੀਗਾ। ਫਿਰ ਅਸੀਂ ਪਹਿਲਾਂ ਉਹੀ ਬਿਸਕਿਟ ਖਾਧੇ, ਉਹ 'ਚੋਂ ਵੀ ਹਜੇ ਪਏ ਸੀਗੇ। ਤੇ ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਮੰਗਵਾਏ ਸੀਗੇ। ਮੈਂ ਕਿਹਾ ਮੰਮੀ ਜ਼ਿਆਦਾ ਨਾ ਲਿਆ ਕੇ ਦਿਓ, ਹੈ ਨਾ। ਤੇ ਮਤਲਬ ਪਤਾ ਨਹੀਂ ਦੋ ਤਿੰਨ ਭਾਂਡਿਆਂ 'ਚ ਭਰਨੇ ਪੈ ਜਾਂਦੇ ਆ ਬਿਸਕਿਟ ਜਿਹੜੇ ਕਢਵਾ ਕੇ ਦਿੰਦੇ ਨੇਗੇ ਮੈਨੂੰ। ਤੇ ਇਹ ਤਾਂ ਵੈਸੇ ਵੀ ਕਾਫੀ ਮਹਿੰਗੇ ਵੀ ਦੇ ਦਿੰਦੇ ਨੇਗੇ, ਪਰ ਮੰਮੀ ਉਹਨਾਂ ਨੇ ਇਸ ਵਾਰੀ ਮੁੱਲ ਲਿਆ ਕੇ ਦੇ ਦਿੱਤੇ ਸੀਗੇ ਮੈਨੂੰ। ਤੇ ਮਤਲਬ ਮਾਂ ਬਾਪ ਦਾ ਹੈ ਨਾ ਕਿੰਨਾ ਪਿਆਰ ਹੁੰਦਾ, ਕਹਿੰਦੇ ਮਰਨ ਤੱਕ, ਜਦੋਂ ਤੱਕ ਧੀ ਹੈ ਨਾ, ਮਤਲਬ ਕਰਨਾ ਪੈਂਦਾ ਸਾਰਾ ਹੈ ਨਾ ਮਾਪਿਆਂ ਨੂੰ ਤਾਂ। ਤੇ ਪਰ ਮੇਰਾ ਇਹੋ ਜਿਹਾ ਕੋਈ ਵੀ ਉਹ ਨਹੀਂ, ਇੱਛਾ ਨਹੀਂ ਸੀਗੀ ਬਈ ਮੈਨੂੰ ਜਾਂ ਸੰਧਾਰਾ ਦੇਣ ਜਾਂ ਨਾ ਦੇਣ। ਮੈਂ ਇਹੋ ਜਿਹੀ ਉਹਦੀ ਸੋਚ ਨਾਲ ਉਹ ਨਹੀਂ ਰਿਲੇਟ ਕਰਦੀ ਹੈਗੀ। ਮੇਰੇ ਵੱਲੋਂ ਚਾਹੇ ਮੈਨੂੰ ਦੇਣ ਚਾਹੇ ਨਾ ਦੇਣ ਸੰਧਾਰਾ, ਪਰ ਐਂ ਆ ਬਈ ਮਾਪਿਆਂ ਦਾ ਮੋਹ ਥੋੜ੍ਹੀ ਨਾ ਘੱਟਦਾ ਹੁੰਦਾ ਇੱਦਾਂ, ਹੈ ਨਾ। ਤੇ ਮਤਲਬ ਜਿਹੜਾ ਪਿਆਰ ਆ ਉਹ ਤਾਂ ਖੂਨ ਦੇ ਨਾਲ ਹੈ ਨਾ ਆਪਣਾ ਹਮੇਸ਼ਾ ਹੀ ਰਹਿੰਦਾ ਵਾ। ਤੇ ਮਤਲਬ ਇੱਦਾਂ ਨਹੀਂ ਹੁੰਦਾ ਹੈਗਾ, ਕਈਆਂ ਨੂੰ ਜਾਣੀ ਭੁੱਖ ਹੁੰਦੀ ਹੈਗੀ, ਜਿਵੇਂ ਕਈ ਕੁੜੀਆਂ ਨੂੰ ਹੈ ਨਾ ਮੰਗ ਮੰਗ ਕੇ ਖਾਣ ਦੀ ਜਾਂ ਮੰਗ ਮੰਗ ਕੇ ਲੈਂਦੀਆਂ ਨੇ, ਉਹ ਚੀਜ਼ ਮੈਨੂੰ ਜਮਾਂ ਵੀ ਪਸੰਦ ਨਹੀਂ ਹੈਗੀ। ਇਹ ਚੀਜ਼ ਮੈਨੂੰ ਤਾਂ ਜਮਾਂ ਵੀ ਪਸੰਦ ਨਹੀਂ ਹੈਗੀ, ਹੈ ਨਾ। ਮਤਲਬ ਪਹਿਲਾਂ ਆਪਦੇ ਪੇਕਿਆਂ ਦਾ ਦੇਖਣਾ ਚਾਹੀਦਾ ਵਾ, ਹੈ ਨਾ। ਕੀ ਪਤਾ ਅਗਲੇ ਔਖੇ ਹੋ ਕੇ ਸਾਰਦੇ ਹੋਣ, ਕਿਵੇਂ ਸਾਰਦੇ ਹੋਣ। ਕਈ ਕੁੜੀਆਂ ਦੀ ਵੈਸੇ ਮੈਂ ਗੱਲ ਕਰਦੀ ਹਾਂ, ਸਾਰੀਆਂ ਨਹੀਂ ਇੱਦਾਂ ਕਰਦੀਆਂ। ਵੈਸੇ ਤਾਂ ਮਾਂ ਬਾਪ ਜਿੰਨੇ ਜੋਗਾ ਹੁੰਦਾ ਉਹ ਆਪਦੇ ਉਹ ਮਤਲਬ ਵੱਧ ਹੀ ਕਰਦਾ ਆਪਦੇ ਤੋਂ, ਹੈ ਨਾ। ਜਿੰਨਾ ਮਤਲਬ ਉਹਨਾਂ ਨੇ ਸੋਚਿਆ ਉਸ ਤੋਂ ਵੀ ਵੱਧ ਕਰਨ ਦੀ ਕੋਸ਼ਿਸ਼ ਕਰਦੇ ਅਤੇ ਕਰਦੇ ਵੀ ਨੇ, ਹੈ ਨਾ। ਮੇਰੇ ਤਾਂ ਬਹੁਤ ਕਰਦੇ ਨੇ, ਪਰ ਮਤਲਬ ਕਈ ਕੁੜੀਆਂ ਨੂੰ ਭੁੱਖ ਹੁੰਦੀ ਹੈ, ਬਟ ਮੈਨੂੰ ਇੱਦਾਂ ਦਾ ਕੁਛ ਵੀ ਨਹੀਂ ਹੈਗਾ ਕਿ ਵੀ ਉਹ ਦੇ ਕੇ ਜਾਣ ਜਾਂ ਨਾ ਦੇ ਕੇ ਜਾਣ। ਕਈ ਕੁੜੀਆਂ ਨੂੰ ਬਹੁਤ ਭੁੱਖ ਹੁੰਦੀ ਹੈਗੀ, ਪਰ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦੀ ਹਾਂ ਬਈ ਮੈਂ ਨਾ ਅੱਜ ਤੱਕ ਹਮੇਸ਼ਾ ਆਪਦੇ ਘਰਦਿਆਂ ਤੋਂ ਕਦੇ ਨਹੀਂ ਕੁਛ ਮੰਗਿਆ ਹੈਗਾ। ਮੈਂ ਹਮੇਸ਼ਾ ਆਪਦੇ ਘਰ ਵਾਲੇ ਦੀ ਤਰੱਕੀ ਮੰਗਦੀ ਹਾਂ, ਉਹਦੀ ਸੁੱਖ ਸ਼ਾਂਤੀ ਤੰਦਰੁਸਤੀ ਮੰਗਦੀ ਹੁੰਦੀ ਹਾਂ ਵੀ ਵਾਹਿਗੁਰੂ ਮੈਨੂੰ ਮੇਰੇ ਘਰੇ ਹੀ ਬਹੁਤ ਕੁਛ ਦਈਂ, ਮੈਨੂੰ ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ ਮੇਰੇ ਘਰਦਿਆਂ ਤੋਂ ਵੀ। ਪਰ ਜਦੋਂ ਤੱਕ ਜਦੋਂ ਮਤਲਬ ਜਦੋਂ ਜਦੋਂ ਸਾਨੂੰ ਲੋੜ ਪਈ ਹੈ, ਮੇਰੇ ਪੇਕੇ ਹਮੇਸ਼ਾ ਮੇਰੇ ਨਾਲ ਖੜ੍ਹਦੇ ਨੇ। ਮੈਨੂੰ ਮਤਲਬ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਮੈਨੂੰ ਜ਼ਰੂਰ ਪ੍ਰੋਵਾਈਡ ਕਰਵਾਉਂਦੇ ਨੇ ਅਤੇ ਮੈਨੂੰ ਮਤਲਬ ਦਿੰਦੇ ਨੇ ਲੈ ਕੇ, ਹੈ ਨਾ, ਕੋਈ ਵੀ ਚੀਜ਼ ਸਾਨੂੰ ਚਾਹੀਦੀ ਹੁੰਦੀ ਹੈ। ਅਤੇ ਮਤਲਬ ਪੂਰਾ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਹੈ ਨਾ। ਪਰ ਕਈ ਕੁੜੀਆਂ ਨੂੰ ਜਾਣ ਬੁੱਝ ਕੇ, ਜਦੋਂ ਤੁਹਾਨੂੰ ਸੱਚੀ ਜਦੋਂ ਮਾਪਿਆਂ ਨੂੰ ਪਤਾ ਹੁੰਦਾ ਨਾ ਸਾਡੇ ਬੱਚੇ ਨੂੰ ਕੋਈ ਚੀਜ਼ ਵੀ ਸਾਡੇ ਬੱਚੇ ਨੂੰ ਕਿਸੇ ਚੀਜ਼ ਦੀ ਲੋੜ ਆ, ਅਤੇ ਮਾਪੇ ਜ਼ਰੂਰ ਕਰਦੇ ਨੇ ਧੀਆਂ ਦਾ, ਹੈ ਨਾ। ਅਤੇ ਪਰ ਮੈਂ ਉਹ ਕੁੜੀਆਂ ਨੂੰ ਕਹਿੰਦੀ ਹਾਂ, ਇਹੋ ਜਿਹੇ ਖਾਧੇ ਖਾਣ ਦਾ ਕੋਈ ਫਾਇਦਾ ਨਹੀਂ, ਇਹੋ ਜਿਹੇ ਸ਼ਰੀਕੇ 'ਚ ਕੋਈ ਚੜ੍ਹਾਈ ਨਹੀਂ। ਅਗਰ ਤੁਹਾਡੇ ਮਾਪੇ ਔਖੇ ਹੋ ਕੇ ਤੁਹਾਡੇ ਭਰਾ ਨਾ ਕਰਦੇ ਨੇਗੇ ਤਾਂ ਉਹ ਬਹੁਤ ਨੇਫਲ ਆ ਤੁਹਾਡਾ, ਉਹ ਕਦੇ ਕਿਸੇ ਕੰਮ ਨਹੀਂ ਆਉਂਦਾ ਹੈਗਾ। ਅਤੇ ਭਰਾਵਾਂ ਦਾ ਹਿੱਸਾ ਕਦੇ ਵੀ ਨਹੀਂ ਖਾਣਾ ਚਾਹੀਦਾ, ਭਰਾਵਾਂ ਦਾ ਹਿੱਸਾ ਉਹਨਾਂ ਨੂੰ ਹੀ ਸੋਭਦਾ ਅਤੇ ਤੁਸੀਂ ਸਾਰੀ ਜ਼ਿੰਦਗੀ ਲਈ ਵਰਤਦੇ ਹੋ ਜਦੋਂ ਤੁਹਾਡੇ ਭਰਾਵਾਂ ਦਾ ਤੁਸੀਂ ਹਿੱਸਾ ਨਹੀਂ ਲੈਂਦੇ। ਜਿਹੜੀਆਂ ਕੁੜੀਆਂ ਕਰਦੀਆਂ ਅੱਧੀ ਇੱਟ ਦੇਵਾਂਗੇ, ਫਲਾਨਾ ਕਰਾਂਗੇ, ਯੇ ਵੋ, ਉਹ ਚੀਜ਼ਾਂ ਮੈਨੂੰ ਬਹੁਤ ਬੁਰੀਆਂ ਲੱਗਦੀਆਂ ਨੇਗੀਆਂ ਅਤੇ ਇਹ ਕੁੜੀਆਂ ਦੇ ਮੂੰਹ 'ਚੋਂ ਕਦੇ ਵੀ ਨਹੀਂ ਸੋਭਦੀਆਂ। ਮੇਰੇ ਭੂਆ ਜੀ ਵਰਗੇ ਬਹੁਤ ਅੜਬ ਸੀਗੇ, ਪਰ ਉਹਨਾਂ ਨੇ ਅੱਜ ਤੱਕ ਕਦੇ ਵੀ ਇਹੋ ਜਿਹੀ ਗੱਲ ਨਹੀਂ ਸੀ ਬੋਲੀ। ਮੈਨੂੰ ਉਹਨਾਂ ਤੋਂ ਇਹ ਸਿੱਖਣ ਨੂੰ ਮਿਲਿਆ ਵੀ ਮੈਂ ਵੀ ਇਹੋ ਜਿਹੀ ਗੱਲ ਕਦੇ ਵੀ ਨਾ ਆਪਦੇ ਭਰਾਵਾਂ ਨੂੰ ਕਰਾਂ। ਮੈਂ ਤਾਂ ਮਤਲਬ ਉਹ ਐਂ ਕਹਿੰਦੇ ਹੁੰਦੇ ਸੀ, ਅਸੀਂ ਤਾਂ ਮਰ ਜਾਂਗੇ ਆਪਦੇ ਭਤੀਜਿਆਂ ਬਿਨਾਂ, ਭਰਾਵਾਂ ਬਿਨਾਂ, ਅਤੇ ਉਹੀ ਗੱਲ ਸਾਡੀ ਆ ਅਤੇ ਅਸੀਂ ਵੀ ਨਹੀਂ ਇਹੋ ਜਿਹੀਆਂ ਚੀਜ਼ਾਂ ਨੂੰ ਕਦੇ ਵੀ ਉਹ ਕਰਦੇ ਹੈਗੇ ਕਿ ਅਸੀਂ ਵੀ ਇੱਦਾਂ ਬੋਲੀਏ ਕਿ ਨਹੀਂ ਸਾਨੂੰ ਆਹ ਹਿੱਸਾ ਦਿਓ, ਫਲਾਨਾ ਢਿੰਗਾ, ਯੇ ਵੋ ਆ। ਸਾਡੇ ਘਰਾਂ 'ਚ ਇਹ ਚੀਜ਼ਾਂ ਨਹੀਂ ਚੱਲਦੀਆਂ ਹੈਗੀਆਂ। ਅਤੇ ਮੈਂ ਬਸ ਐਂ ਕਹਿੰਦੀ ਹਾਂ, ਪਰਮਾਤਮਾ ਸਭ ਦੇ ਭਰਾਵਾਂ ਨੂੰ, ਸਾਰਿਆਂ ਨੂੰ ਅਤੇ ਬਹੁਤ ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਪਰਮਾਤਮਾ ਸਭ ਨੂੰ। ਸਤਿ ਸ਼੍ਰੀ ਅਕਾਲ ਜੀ।